ਇੰਦਰ ਕੌਰ ਆ ਤੇ ਸਾਡੇ ਫਾਰਮ ਭਰ ਕੇ ਲਿਆਏ ਆ। ਲਵਪ੍ਰੀਤ ਸਰ ਗਿਆ ਸੀਗਾ ਫਾਰਮ ਭਰਨ। ਸ਼ੇਰਗੜ੍ਹ ਆ ਜੀ ਸਾਡਾ ਪਿੰਡ।
ਅੱਛਾ, ਕੀ ਗੱਲ ਹੋਈ ਹੈਗੀ ਜੀ?
ਇਹ ਜੀ ਲੋਨ ਵਾਸਤੇ ਗਏ ਸੀਗੇ ਵੀ ਫਾਰਮ ਭਰਦੇ ਆਂਗੇ ਤੇ 26-2600 ਰੁਪਿਆ ਪਹਿਲਾਂ ਭਰਾਉਨੇ ਆਂਗੇ ਤੇ ਬਾਕੀ 60-60 ਹਜ਼ਾਰ ਰੁਪਿਆ ਵੀ ਖਾਤੇ ਦੇ ਵਿੱਚ ਆ ਜਾਊਗਾ। ਤੇ ਸਾਡੇ ਫਾਰਮ ਭਰਾਏ, ਅਸੀਂ ਇੱਥੇ ਆਏ ਆਂਗੇ ਤੇ ਸਾਨੂੰ ਕਹਿੰਦੇ ਸ਼ੋਰ ਨਹੀਂ ਕਰਨਾਗਾ। ਬੱਚੇ ਸੀਗੇ ਨਾਲ ਆ ਮੇਰੇ ਦਿਓਰ ਦੇ ਤੇ ਇਹਨਾਂ ਦੇ ਬੱਚਿਆਂ ਨੂੰ ਵੀ ਨਹੀਂ ਰੌਲਾ ਪਾਉਣ ਦਿੱਤਾ ਤੇ ਕਹਿੰਦੇ ਤੁਹਾਡੇ ਆਥਣ ਨੂੰ ਪੈਸੇ ਖਾਤੇ ਵਿੱਚ ਆ ਜਾਣਗੇ। ਅਸੀਂ ਸ਼ਾਮ ਨੂੰ ਜਦੋਂ ਫੋਨ ਲਾਇਆ, ਬਸ ਫੋਨ ਸੁੱਚ ਆਫ ਆਉਣ ਲੱਗ ਗਏ।
ਕਾਹਦੇ ਵਾਸਤੇ ਪੈਸੇ ਉਹ ਦੇਣੇ ਸੀਗੇ ਉਹਨਾਂ ਨੇ?
ਉਹਨਾਂ ਨੇ ਜੀ ਲੋਨ, ਪ੍ਰਾਈਵੇਟ ਲੋਨ ਚੁਕਾਉਂਦੇ ਹੈਗੇ ਤੇ ਉਹ ਲੋਨ ਜਿਵੇਂ ਆਮ ਹੀ ਬੁੜੀਆਂ ਪਿੰਡਾਂ ਚੋਂ ਲੈਂਦੀਆਂ, ਇਹਦੇ ਲਈ ਲੋਨ ਲੈਤਾ ਸੀਗਾ।
ਤੁਹਾਨੂੰ ਇੱਥੋਂ ਦਾ ਐਡਰੈਸ ਕਿਵੇਂ ਪਤਾ ਲੱਗਿਆ ਫਿਰ?
ਉਹਨਾਂ ਨੇ ਐਡਰੈਸ ਸਾਨੂੰ ਇੱਥੇ ਬੁਲਾਇਆ ਸੀ, ਅਸੀਂ ਇੱਥੇ ਆ ਕੇ ਫਾਰਮ ਭਰ ਕੇ ਗਏ ਆ।
ਇੱਕ ਬੰਦੇ ਦੇ ਕਿੰਨੇ ਪੈਸੇ ਭਰਾਏ?
ਇੱਕ ਬੰਦੇ ਦੇ 2600 ਰੁਪਿਆ 3 ਰੁਪਏ।
ਹੁਣ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਜਦੋਂ ਭੱਜ ਗਏ ਉਹ?
ਉਹ ਜਦੋਂ ਭੱਜ ਗਏ ਜੀ, ਸਾਨੂੰ ਉਹਨਾਂ ਨੇ ਦੁਪਹਿਰ ਦਾ ਕਿਹਾ ਸੀ ਵੀ ਅਸੀਂ ਪੈਸੇ ਪਾ ਦਾਂਗੇ। ਅਸੀਂ ਬਾਅਦ ਚ ਫੋਨ ਲਾਇਆ ਤੇ ਫੋਨ ਉਹਨਾਂ ਦੇ ਸੁੱਚ ਆਫ ਆਉਣ ਲੱਗ ਗਏ। ਫਿਰ ਅਸੀਂ ਇੱਥੇ ਆਏ ਵਾਪਸ, ਇੱਥੇ ਜਿੰਦੇ ਲੱਗੇ ਪਏ ਸੀ।
ਹੁਣ ਕੋਈ ਸ਼ਿਕਾਇਤ ਕਰੀ ਅੱਗੇ ਉਹਦੀ?
ਹਾਂਜੀ, ਪੁੱਛ ਦੱਸ ਤਾਂ ਕਰੀ ਜਾਂਦੇ ਆ, ਕੋਈ ਪਤਾ ਹੀ ਨਹੀਂ ਲੱਗਦਾ। ਹੁਣ ਜਿਹੜੇ ਨੰਬਰ ਦਿੱਤੇ ਆ ਉਹ ਬੰਦ ਆਈ ਜਾਂਦੇ ਹੈਗੇ।
जोगीनगर टिब्बे से है।
क्या बात हुई है?
वो एक बंदे गया था, वो पैसे मेरे सबके फुसला पनिया के बोला फार्म भर लेंगे, 60,000 रुपया देंगे तो फार्म भरो। तो हम लोग को बोले जब मोबाइल में मैसेज नहीं आएगी, मोबाइल में मैसेज आएगी तभी तो हम पता लगेगा कि हमारे मोबाइल में मैसेज आई। ते कहता है कि 26-26 रुपया पैसे पैसे पावा, 3 रुपया, 2603 रुपया। ते तेरे ना 12 बजे के बाद तेरे मैसेज आई जाएगी मोबाइल के पीछे कि जो पैसे आ गया। पैसे पहले भर लिया मेरे सबके। मैं सब पहले मना की थे, लेकिन वो मना मारे नहीं। वो बुला के यहाँ पर चटाई रखी है, चार कुर्सी रखी है, टेबल रखी है। वो एक छोटी सी कमरे थे, उसमें पता नहीं क्या करा, बैंक खाते के नंबर लेके एंट्री किए, एंट्री करके मेरे सबके आपस कर दिए, कोई कुछ नहीं किए। कुछ नहीं।
और कागज पत्र क्या लिया था आप?
कागज पर से आधार कार्ड, पिन कार्ड और बैंक खाते, पैन कार्ड, सब सारे प्रूफ ले रखा है मेरे सबके।
फिर आपको कब पता लगा?
ये पता लगा मेरे परसों से, जब यहाँ पैसे भर के गए थे, उसको बाद 12 बजे 11 बजे रात से मैं फोन करते उसको, उसको बाद उसको मोबाइल स्विच ऑफ आने लगी। तो हम लोग सब सारे ग्रुप बन गया। मैं बोला चलो, मोबाइल क्यों बंद कर दिए? उसको बाद मैंने रात रोटी खाए ना, दिन रोटी खाए ना, कल दिन भर यहाँ रुक गई। उसके बाद आज सुबह में रोटी नहीं खाए, चाय भी नहीं पिए, यहाँ पर आकर धरानी दे रखी है।
तो यहाँ आए तो क्या देखा यहाँ?
यहाँ आई, जंजीर लगी पड़ी है, कुछ नहीं है यहाँ पर। अंदर गेट खोले जो सारे कुछ हटा रखी है।
पासपोर्ट भी हटा रखे जो
देख लो तुसी आप यहाँ पर सारे जब प्रूफ लगा रखा था छोटे छोटे। जब मैं हम लोग बोलते थे, बाहर आते थे, कहते सी नहीं, बाहर नहीं आना के, चुपचाप मुंह बंद करके यहाँ पर खाता पर लिखी पड़ी है कागज में, देख लो।
बोर्ड पे लिखा था यहाँ पे।
कोई शोराबा नहीं करो, शोराबा करेगी तो ये लोग गली वाले गले गले पर हाथ रख के बाहर निकाल देंगे।
कैमरा।
ਸਾਨੂੰ ਪਤਾ ਨਹੀਂ ਜੀ, ਹਜੇ ਵੈਰੀਫਿਕੇਸ਼ਨ ਵਾਸਤੇ ਉਹਨਾਂ ਨੇ ਦੇਣਾ ਸੀ ਜੀ, ਕੱਲ ਦਾ ਟਾਈਮ ਸੀਗਾ। ਸਾਡੇ ਨਾਲ ਵੀ ਐਗਰੀਮੈਂਟ ਵੀ ਕਰਾਂਗੇ ਤੁਹਾਨੂੰ 24 ਤਰੀਕ ਨੂੰ ਤੇ ਨਾਲੇ ਡਾਕੂਮੈਂਟ ਵੀ ਦੇ ਦਾਂਗੇ, ਆਈਡੀ ਪ੍ਰੂਫ ਵੀ ਦੇ ਦਾਂਗੇ।
ਕਿੰਨੇ ਦਿਨ ਹੋ ਗਏ ਸੀ ਬੈਠਿਆਂ ਨੂੰ?
ਇਹ 10 ਤਰੀਕ ਤੋਂ ਬੈਠੇ ਐ ਇਸੇ ਤੋਂ।
10 ਤਰੀਕ ਤੋਂ ਬੈਠੇ ਸੀ, ਅੱਜ ਤਾਂ ਕਾਫੀ ਦਿਨ ਹੋ ਗਏ, ਤੁਸੀਂ ਕਿਉਂ ਨਹੀਂ ਉਹਦੀ ਜਾਂਚ ਪੜਤਾਲ?
ਹਾਂਜੀ ਹਾਂਜੀ, ਮੈਂ ਤਾਂ ਜੀ ਉਹ ਮੁੰਡੇ ਨੇ ਪ੍ਰੈਸ ਵਾਲੇ ਨੇ ਬਿਠਾਇਆ ਸੀਗਾ ਤੇ ਉਹਨੂੰ ਰੋਜ਼ ਕਹਿੰਦਾ ਸੀ, ਮੈਂ ਕਿਹਾ ਵੀ ਇਹਨਾਂ ਤੇ ਆਈਡੀ ਪ੍ਰੂਫ ਲੈ ਤੇ ਆਪਾਂ ਨੂੰ ਆਈਡੀ ਪ੍ਰੂਫ ਲੈਣੇ ਚਾਹੀਦੇ ਆ। ਉਹ ਲੇਟ ਫੇਟ ਆਉਂਦੇ ਸੀਗੇ, ਸਵੇਰੇ ਨਿਕਲ ਜਾਂਦੇ ਸੀਗੇ।
ਹੁਣ ਜੇ ਤੁਸੀਂ ਆਈਡੀ ਪ੍ਰੂਫ ਲਏ ਹੁੰਦੇ ਤਾਂ ਉਹਨਾਂ ਦੀ ਪਹਿਚਾਣ ਹੋ ਜਾਂਦੀ।
ਹਾਂਜੀ ਹਾਂਜੀ, ਬਿਲਕੁਲ, ਹਾਂਜੀ ਹਾਂਜੀ, ਗਲਤੀ ਤਾਂ ਹੋਈ ਹੈ ਜੀ।
ਲੱਗਦਾ ਕਿੰਨੇ ਲੋਕਾਂ ਨੇ ਠੱਗੀ ਮਾਰ ਕੇ ਕਿਤੇ ਨਾ ਕਿਤੇ ਗਲਤੀ ਹੋਈ ਹੈ।
ਹਾਂਜੀ,
ਇਹਨਾਂ ਦੀ ਸ਼ਿਕਾਇਤ ਕਰਤੀ ਹੈਗੀ?
ਸ਼ਿਕਾਇਤ, ਹਾਂਜੀ ਹਾਂਜੀ, ਸ਼ਿਕਾਇਤ ਆਪਣੇ ਹਸਪਤਾਲ ਚੌਂਕੀ ਜੀ ਸ਼ਿਕਾਇਤ ਹੋ ਚੁੱਕੀ ਹੈ।
ਕੋਈ ਹੋਰ ਪ੍ਰੂਫ ਮਿਲੇਗਾ ਕੋਈ ਵੀ ਕਿ?
ਹੋਰ ਪ੍ਰੂਫ ਅਜੇ ਫਿਲਹਾਲ ਕੋਈ ਨਹੀਂ ਮੇਰੇ, ਆਪਾਂ ਫੁਟੇਜ ਕਢਾ ਰਹੇ ਹਾਂ ਜੀ ਕੈਮਰਿਆਂ ਦੀਆਂ।
ਉਹ ਪਹਿਚਾਣ ਹੈ ਕਿ ਜਿਹਨੇ ਦਵਾਇਆ ਉਹ ਜਾਣਦਾ ਸੀ ਉਹਨਾਂ ਨੂੰ?
ਹਾਂ, ਇਹਨੇ ਬਾਈ ਫੇਸ ਜਾਣਦਾ ਜੀ, ਉਂਝ ਨਹੀਂ। ਹਾਂਜੀ।
ਕੋਲੇ ਵੱਖ-ਵੱਖ ਪਿੰਡਾਂ ਦੀਆਂ ਤੇ ਕੁਝ ਸ਼ਹਿਰ ਦੀਆਂ, ਜਿਵੇਂ ਜੋਗੀ ਨਗਰ, ਹੰਸ ਨਗਰ, ਗੋਪਾਲ ਨਗਰ ਦੀਆਂ ਜਿਹੜੀਆਂ ਲੇਡੀਜ਼ ਆਈਆਂ ਸੀਗੀਆਂ, ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਕੋਈ ਗੁਰੂ ਨਾਂ ਦੀ ਇੱਕ ਕੰਪਨੀ ਸੀਗੀ ਗੁਰੂ ਕੀ ਨਗਰੀ 'ਚ 3 ਨੰਬਰ ਗਲੀ 'ਚ ਉਹਨਾਂ ਦਾ ਜਿਹੜਾ ਹੈਗਾ ਦਫ਼ਤਰ ਖੋਲ੍ਹਿਆ ਸੀ। ਉਹ ਉਹਨਾਂ ਕੋਲ ਜਾ ਕੇ ਘਰਾਂ 'ਚੋਂ ਕੁਝ ਪੈਸੇ ਲੈ ਕੇ ਆਏ ਸੀ ਵੀ ਤੁਹਾਡਾ ਜਿਹੜਾ ਅਸੀਂ 60,000 ਰੁਪਏ ਵਾਲਾ ਲੋਨ ਕਰਾ ਕੇ ਦੇਵਾਂਗੇ। ਜਿਹੜਾ ਉਹਨਾਂ ਨੇ ਮੁੜ ਕੇ ਉਹਨਾਂ ਨੂੰ ਕਹਿਤਾ ਵੀ ਤੁਸੀਂ ਸਾਡੇ ਦਫ਼ਤਰ ਆ ਕੇ ਸਾਈਨ ਕਰਕੇ ਜਾਇਓ। ਉਹ ਲੇਡੀਜ਼ ਇੱਥੇ ਆ ਕੇ ਸਾਈਨ ਕਰ ਗਈਆਂ, ਕੁਝ ਪੈਸੇ ਜਿਹੜੇ ਉਹਨਾਂ ਨੇ ਇੱਥੇ ਲੈ ਲਏ ਉਹਨਾਂ ਤੋਂ ਤੇ ਉਹਨਾਂ ਦਾ ਨਾ ਤਾਂ ਕੋਈ ਲੋਨ ਕੀਤਾ ਹੈ, ਨਾ ਉਹਨਾਂ ਨੂੰ ਕੋਈ ਪੈਸਾ ਦਿੱਤਾ ਹੈ। ਜਦੋਂ ਉਹਨਾਂ ਨੇ ਦੂਜਾ ਕੱਲ ਚੈੱਕ ਕੀਤਾ ਆ ਕੇ, ਤਾਂ ਉਹ ਜਿਹੜੇ ਬੰਦੇ ਸੀ ਕੰਪਨੀ ਵਾਲੇ ਇੱਥੋਂ ਆਪਦਾ ਸਮਾਨ ਰਾਤ ਨੂੰ ਹੀ ਚੱਕ ਕੇ ਭੱਜ ਗਏ ਹੈ। ਸਾਡੀ ਪੜਤਾਲ ਜਾਰੀ ਹੈ, ਪੜਤਾਲ ਕਰਕੇ ਜਿਹੜੀ ਬਣਦੀ ਕਾਰਵਾਈ ਹੈ ਅਮਲ 'ਚ ਲਿਆਂਦੀ ਜਾਊ।
ਕਿੰਨੇ ਪ੍ਰਤੀ ਵਿਅਕਤੀ ਤੋਂ ਲੈ ਕੇ ਗਏ?
ਪ੍ਰਤੀ ਵਿਅਕਤੀ 25-2600 ਰੁਪਿਆ ਤਕਰੀਬਨ ਹਰ ਇੱਕ ਔਰਤ ਤੋਂ ਉਹਨਾਂ ਨੇ ਲਿਆ।
ਕਿੰਨੇ ਕੁ ਵਿਅਕਤੀ ਹਜੇ ਆਏ ਸਾਹਮਣੇ?
ਪਰ ਸਾਡੇ ਕੋਲੇ 30-35 ਦੇ ਕਰੀਬ ਔਰਤਾਂ ਆਈਆਂ ਸੀਗੀਆਂ, ਬਾਕੀ ਅਜੇ ਹੋਰ ਵੀ ਹੋ ਸਕਦਾ ਪਿੰਡਾਂ ਚੋਂ ਵੀ ਹੈ ਜਿਨ੍ਹਾਂ ਤੋਂ ਇਹਨਾਂ ਨੇ ਪੈਸੇ ਲਏ ਆ।
ਇੱਕ ਮਕਾਨ ਉਹਨਾਂ ਨੇ ਕਿਰਾਏ ਤੇ ਲਿਆ, ਕੋਈ ਉਹਨਾਂ ਦੀ ਪੜਤਾਲ ਕੀਤੀ ਗਈ, ਪਤਾ ਲੱਗਿਆ?
ਹਾਂਜੀ, ਉਹਨਾਂ ਦੀ ਪੜਤਾਲ ਅਸੀਂ ਕੈਮਰੇ ਕੋਲੇ ਜਿਹੜੇ ਹੈਗੇ ਸੀਸੀਟੀਵੀ ਕੈਮਰੇ ਵਗੈਰਾ ਚੈੱਕ ਕਰਦੇ ਆ ਤੇ ਜਿਹੜਾ ਉਹਨਾਂ ਨੂੰ ਵੀ ਪਤਾ ਕਰਿਆ ਸੀਗਾ ਜਿਨ੍ਹਾਂ ਨੇ ਉਹਨਾਂ ਦਾ ਕੋਈ ਆਧਾਰ ਕਾਰਡ ਵਗੈਰਾ ਨਹੀਂ ਲਿਆ ਸੀ, ਬਿਨਾਂ ਆਧਾਰ ਕਾਰਡ ਲਏ ਤੋਂ ਜਿਹੜਾ ਉਹਨਾਂ ਨੇ ਕਿਰਾਏ ਤੇ ਦਿੱਤਾ ਹੋਇਆ ਸੀਗਾ, ਪਰੰਤੂ ਹੁਣ ਉੱਥੇ ਉਹ ਕਮਰਾ ਜਿਹੜਾ ਹੈਗਾ ਖਾਲੀ ਹੈ, ਉਹ ਸਮਾਨ ਲੈ ਕੇ ਚਲੇ ਗਏ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ? ਦੇਖੋ।
ਅਸੀਂ ਲੋਕਾਂ ਨੂੰ ਅਪੀਲ ਇਹ ਕਰਨਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਇਹੋ ਜਿਹੇ ਜਿਹੜੇ ਠੱਗ ਲੋਕ ਹੈ, ਇਹਨਾਂ ਦੀ ਪਹਿਲਾਂ ਵੈਰੀਫਿਕੇਸ਼ਨ ਕਰਕੇ ਜਿਹੜਾ ਹੈਗਾ ਫਿਰ ਤੁਸੀਂ ਇਹੋ ਜਿਹਾ ਜਿਹੜਾ ਕੋਈ ਕਰਜ਼ਾ ਵਗੈਰਾ ਲੈਣਾ ਲਓ। ਤੇ ਜਿਹੜੇ ਲੋਕਾਂ ਨੇ ਅਜਿਹੇ ਲੋਕਾਂ ਨੂੰ ਘਰੇ ਰੱਖਦੇ ਆ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਆ ਵੀ ਉਹ ਇਹਨਾਂ ਦੇ ਆਧਾਰ ਕਾਰਡ ਤੇ ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਵਾ ਕੇ ਫੇਰ ਹੀ ਕਿਰਾਏ ਤੇ ਜਿਹੜਾ ਹੈਗਾ ਮਕਾਨ ਦੇਣ।